ਭਾਰਤੀ ਰੇਲਵੇ ਆਪਣੀਆਂ ਯਾਤਰੀਆਂ ਦੀ ਸਹੂਲਤਾਂ ਲਈ ਲਗਾਤਾਰ ਕੰਮ ਕਰਦਾ ਹੈ। ਰੇਲਵੇ ਦੇ ਕੁਝ ਨਿਯਮ ਨੇ, ਜਿਨ੍ਹਾਂ ਵਿੱਚ ਦੱਸਿਆ ਗਿਆ ਕਿ ਯਾਤਰੀ ਟ੍ਰੇਨ ਵਿੱਚ ਕੀ ਲੈ ਜਾ ਸਕਦੇ ਨੇ ਅਤੇ ਕੀ ਨਹੀਂ। ਯਾਤਰੀ ਅਕਸਰ ਯਾਤਰਾ ਦੌਰਾਨ ਕੁਝ ਫਲ ਆਪਣੇ ਨਾਲ ਰੱਖਦੇ ਨੇ। ਜੇਕਰ ਤੁਸੀਂ ਵੀ ਅਜਿਹਾ ਕਰਦੇ ਹੋ ਤਾਂ ਰੁਕ ਜਾਓ। ਜਾਣੋ ਕਿ ਟ੍ਰੇਨ ਵਿੱਚ ਇੱਕ ਫਲ ਲੈ ਕੇ ਜਾਣਾ ਮਨ੍ਹਾ ਹੈ। ਜੇਕਰ ਤੁਸੀਂ ਗਲਤੀ ਨਾਲ ਵੀ ਇਸ ਨੂੰ ਲੈ ਕੇ ਜਾਂਦੇ ਹੋ ਤਾਂ ਤੁਹਾਨੂੰ ਜੇਲ੍ਹ ਹੋ ਸਕਦੀ ਹੈ। ਅਸੀਂ ਗੱਲ ਕਰ ਰਹੇ ਹਾਂ ਨਾਰੀਅਲ ਦੀ। ਜੀ ਹਾਂ, ਰੇਲ ਗੱਡੀ ਵਿੱਚ ਨਾਰੀਅਲ ਲੈ ਜਾਣਾ ਮਨ੍ਹਾ ਹੈ। ਤੁਸੀਂ ਹੈਰਾਨ ਹੋਵੋਗੇ ਤੇ ਸੋਚ ਰਹੇ ਹੋਵੋਗੇ ਕਿ ਨਾਰੀਅਲ ਕਿਹੜੀ ਸਮੱਸਿਆ ਪੈਦਾ ਕਰ ਸਕਦਾ ਹੈ। ਰੇਲ ਗੱਡੀ ਵਿੱਚ ਨਾਰੀਅਲ ਨੂੰ ਕਿਉਂ ਟ੍ਰੇਨ ਵਿੱਚ ਪੂਰੀ ਤਰ੍ਹਾਂ ਬੈਨ ਕਰ ਦਿੱਤਾ ਗਿਆ ਹੈ? ਆਓ ਤੁਹਾਨੂੰ ਦੱਸਦੇ ਹਾਂ। ਸੁੱਕੇ ਨਾਰੀਅਲ ਦੇ ਬਾਹਰੀ ਹਿੱਸੇ ਤੇ ਚੜ੍ਹੇ ਰੇਸ਼ੇਦਾਰ ਘਾਹ ਤੋਂ ਅੱਗ ਲੱਗਣ ਦਾ ਖਤਰਾ ਬਣਿਆ ਰਹਿੰਦਾ ਹੈ। ਇਸ ਕਾਰਨ ਇਸ ਨੂੰ ਰੇਲ ਗੱਡੀ ਵਿੱਚ ਲਿਜਾਣ ਦੀ ਮਨਾਹੀ ਹੈ। ਜੇਕਰ ਤੁਸੀਂ ਜਾਂ ਫਿਰ ਕੋਈ ਵੀ ਯਾਤਰੀ ਰੇਲ ਗੱਡੀ ਵਿੱਚ ਵਰਜਿਤ ਚੀਜ਼ਾਂ ਨੂੰ ਲੈ ਕੇ ਜਾਂਦੇ ਹੋ ਤਾਂ ਰੇਲਵੇ ਉਹਨਾਂ ਵਿਰੁੱਧ ਕਾਰਵਾਈ ਕਰਦਾ ਹੈ। ਰੇਲਵੇ ਦੇ ਅਨੁਸਾਰ ਵਰਜਿਤ ਚੀਜ਼ਾਂ ਲਿਜਾਣ ਤੇ 1000 ਰੁਪਏ ਤੱਕ ਦਾ ਜੁਰਮਾਨਾ ਅਤੇ 3 ਸਾਲ ਦੀ ਕੈਦ ਜਾਂ ਫਿਰ ਦੋਵੇਂ ਹੋ ਸਕਦੇ ਨੇ। ਇਸ ਲਈ ਕਦੇ ਵੀ ਨਾਰੀਅਲ ਲਿਜਾਣ ਦੀ ਗਲਤੀ ਆਪਣੇ ਨਾਲ ਨਾ ਕਰੋ।